ਇਨਸਾਨੀਅਤ, ਇਨਸਾਨੀਅਤ ਹੈ ਰੂਹ ਦੀ ਸੱਚੀ ਪੁਕਾਰ, ਕਿ ਇਨਸਾਨੀਅਤ ਹੈ ਰੂਹ ਦੀ ਸੱਚੀ ਪੁਕਾਰ, ਹੰਝੂਆਂ ਵਿੱਚ ਵਸਦਾ ਪਿਆਰ ਦਾ ਸੰਸਾਰ। ਕਿ ਜਾਤ ਪਾਤ ਦੀਆਂ ਬੰਦਸ਼ਾਂ ਤੋੜੇ, ਕਿ ਜਾਤ ਪਾਤ ਦੀਆਂ ਬੰਦਸ਼ਾਂ ਤੋੜੇ ਤੇ ਧਰਮ ਦੀਆਂ ਸੀਮਾਵਾਂ ਮਿਟਾਵੇ, ਇੱਕ ਦੂਜੇ ਦੇ ਦੁੱਖ ਸਮਝੇ ਤੇ ਸੁੱਖ ਦੁੱਖ ਵਿੱਚ ਸਾਥ ਨਿਭਾਵੇ। ਕਿ ਇਨਸਾਨੀਅਤ ਜ਼ਿੰਦਗੀ ਦੇ ਹਨੇਰੇ ਵਿੱਚ ਅਜਿਹੀ ਚਾਨਣੀ, ਇਨਸਾਨੀਅਤ ਜ਼ਿੰਦਗੀ ਦੇ ਹਨੇਰੇ ਵਿੱਚ ਅਜਿਹੀ ਚਾਨਣੀ ਜੋ ਜਿਉਣ ਦਾ ਰਾਹ ਦਿਖਾਵੇ, ਹਰ ਇੱਕ ਦੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਨਵਾਂ ਸੰਘਰਸ਼ ਬਣਾਵੇ। ਕੋਈ ਭੁੱਖਾ ਨਾ ਸੋਵੇ ਜੱਗ ਤੇ, ਕੋਈ ਭੁੱਖਾ ਨਾ ਸੋਵੇ ਜੱਗ ਤੇ, ਕਿ ਕੋਈ ਠੁਕਰਾਇਆ ਨਾ ਜਾਵੇ। ਇਨਸਾਨੀਅਤ ਦੀ ਅਮੀਰੀ ਨਾਲ ਹਰ ਦਿਲ ਵਿੱਚ ਪਿਆਰ ਸਮਾਵੇ। ਤੇ ਆਓ ਆਪਣੇ ਆਪ ਨਾਲ ਵਾਅਦਾ ਕਰਕੇ, ਆਓ ਆਪਣੇ ਆਪ ਨਾਲ ਇੱਕ ਵਾਅਦਾ ਕਰਕੇ ਇਨਸਾਨੀਅਤ ਨੂੰ ਅੱਗੇ ਵਧਾਈਏ, ਐਵੇਂ ਫੋਕੀ ਆਕੜ ਨਾ ਦਿਖਾਈਏ ਤੇ ਸੱਚ ਦਾ ਰਾਹ ਅਪਣਾਈਏ, ਸੱਚ ਦਾ ਰਾਹ ਅਪਣਾਈਏ।